ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਪੈਸ਼ਲ ਗਰਮੀਆਂ ਵਾਸਤੇ ਡਿਜ਼ਾਈਨਰ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਹੈਗੇ ਆ। ਗਰਮੀਆਂ ਦੇ ਲਈ ਤੁਸੀਂ ਪਾਰਟੀ ਲਈ ਵੀ ਯੂਜ਼ ਕਰ ਸਕਦੇ ਹੈਗੇ ਹੋ। ਉਹ ਵਾਲੇ ਸੂਟਸ ਨਹੀਂ ਆਪਾਂ ਨੇ ਲੈ ਕੇ ਆਂਦਾ, ਜਿਹੜਾ ਰਾਮ ਟੈਕਸ ਦੇ ਉੱਪਰ ਹੋਏਗਾ, ਜਿਹੜਾ ਕਾਟਨ ਦੀ ਸ਼ਰਟ ਹੋਏਗੀ, ਡਿਜੀਟਲ ਪ੍ਰਿੰਟ ਦੀ ਹੋਏਗੀ, ਪਲੱਸ ਥ੍ਰੈਡ ਵਰਕ ਰਹਿਣ ਵਾਲਾ ਹੈਗਾ ਤੇ ਨਾਲ ਪਲੇਨ ਬਾਟਮ ਹੋਏਗਾ, ਡਿਜੀਟਲ ਪ੍ਰਿੰਟ ਦਾ ਹੀ ਨਾਲ ਦੁਪੱਟਾ ਹੋਏਗਾ, ਜੋ ਕਿ ਪਿਓਰ ਚਨੌਨ ਦਾ ਰਹਿਣ ਵਾਲਾ ਹੈਗਾ। ਪਿਓਰ ਮਸਲੀਨ ਦਾ ਸੂਟ ਹੋਏਗਾ, ਜਿਸ ਦੇ ਉੱਪਰ ਪ੍ਰੋਪਰ ਜਿਹੜਾ ਹੈਗਾ ਆ ਉਹ ਆਰੀ ਵਰਕ ਕੀਤਾ ਗਿਆ। ਡਿਜ਼ਾਈਨਿੰਗ ਸਭ ਦੀ ਵੱਖਰੀ ਹੋਏਗੀ ਔਰ ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹਿਣ ਵਾਲਾ 1095 ਰੁਪਏ। ਇਹ ਵਾਲੇ ਜਿਹੜੇ ਹੈਗੇ ਪਿਓਰ ਕਾਟਨ ਦਾ ਜਿਹੜਾ ਸੂਟ ਰਹਿਣ ਵਾਲਾ ਹੈਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਪਲੇਨ ਜਿਹੜੀ ਬਾਟਮ ਹੋਏਗੀ। 750 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ, ਸ਼ਿਪਿੰਗ ਫ੍ਰੀ ਰਹਿਣ ਵਾਲੀ ਆ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਹੈ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਪ੍ਰਾਈਸ ਰਹੇਗਾ ਸਿਰਫ 750 ਰੁਪਏ ਦੇ ਵਿੱਚ। ਪਿਓਰ ਕਾਟਨ ਦਾ ਜਿਹੜਾ ਇਹਨਾਂ ਦਾ ਹੈਗਾ ਸਟਾਫ ਰਹਿਣ ਵਾਲਾ ਤੇ ਇਹਨਾਂ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ। ਜੇਕਰ ਤੁਸੀਂ ਇਹਨਾਂ ਨੂੰ ਬਲਕ ਵਿੱਚ ਬਾਈ ਕਰਨਾ ਚਾਹੁੰਦੇ ਹੈਗੇ ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੈਗੇ ਹੋ। ਜੇਕਰ ਸਿੰਗਲ ਪੀਸ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੈਗੇ ਹੋ। ਇਹਨਾਂ ਨੂੰ ਤੁਸੀਂ ਆਪਣਾ ਜਿਹੜਾ ਸਟਾਈਲ ਹੈਗਾ, ਸਟਿਚਿੰਗ ਸਟਾਈਲ ਜਿਹੜਾ ਚੇਂਜ ਕਰਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਹੈਗੇ ਆਪਾਂ ਨੇ ਰੈਡੀ ਕੀਤੇ ਆ ਮਸਲੀਨ ਕਾਟਨ ਦੇ ਉੱਪਰ ਔਰ ਨਾਲ ਜੋ ਦੁਪੱਟਾ ਰਹੇਗਾ ਉਹ ਵੀ ਮਸਲੀਨ ਕਾਟਨ ਦਾ ਰਹਿਣ ਵਾਲਾ ਹੈਗਾ ਤੇ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਹੈ। ਪ੍ਰਾਈਸ ਰਹੇਗਾ 1399 ਰੁਪਏ, ਸ਼ਿਪਿੰਗ ਫ੍ਰੀ ਹੋਏਗੀ ਤੇ ਸਭ ਦਾ ਪ੍ਰਾਈਸ ਹੈਗਾ ਜਿਹੜਾ ਉਹ ਸੇਮ ਰਹਿਣ ਵਾਲਾ ਹੈਗਾ। ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਡਿਜ਼ਾਈਨਿੰਗ ਸਭ ਦੀ ਵੱਖਰੀ ਹੋਏਗੀ, ਥ੍ਰੈਡ ਵਰਕ ਰਹਿਣ ਵਾਲਾ ਹੈਗਾ, ਦੁਪੱਟੇ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਅਰਵਿੰਦ ਕੈਮਰਿਕ ਕਾਟਨ ਰਹਿਣ ਵਾਲੀ ਹੈਗੀ ਆ ਤੇ ਜਿਸ ਦੀ ਸ਼ਰਟ ਡਿਜੀਟਲ ਪ੍ਰਿੰਟ ਦੀ ਹੋਏਗੀ, ਨਾਲ ਪਲੇਨ ਬਾਟਮ ਰਹੇਗੀ। 699 ਰੁਪਏ ਇਹਨਾਂ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ ਹੈ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਇਹ ਵਾਲੇ ਸੂਟਸ ਵੀ ਹੈਗੇ ਜਿਹੜੇ ਪਿਓਰ ਕਾਟਨ ਦੇ ਉੱਪਰ ਰਹਿਣ ਵਾਲੇ ਹੈਗੇ ਆ। ਏ ਗ੍ਰੇਡ ਕੁਆਲਿਟੀ ਦਾ ਸਟਾਫ ਰਹਿਣ ਵਾਲਾ ਹੈਗਾ, ਵਿਦਆਊਟ ਲਾਈਨਿੰਗ ਵੀ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਹੈਗੇ ਹੋ। ਪ੍ਰਾਈਸ ਹੈਗਾ ਜਿਹੜਾ ਇਹਨਾਂ ਦਾ ਰਹਿਣ ਵਾਲਾ ਹੈਗਾ 699 ਰੁਪਏ, ਸ਼ਿਪਿੰਗ ਫ੍ਰੀ ਹੋਏਗੀ ਤੇ ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ ਔਰ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਆ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਤੁਸੀਂ ਕੋਈ ਵੀ ਸੂਟ ਆ ਜਿਹੜਾ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਦੀ ਸਾਡੇ ਤੋਂ ਬੁਕਿੰਗ ਕਰਨਾ ਚਾਹੁੰਦੇ ਹੈਗੇ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਤੇ ਇਹ ਵਾਲੇ ਸੂਟਸ ਦੀ ਤੁਸੀਂ ਸਟਿਚਿੰਗ ਜਿਹੜਾ ਹੈਗਾ ਸਟਾਈਲ ਆ ਉਹਨੂੰ ਚੇਂਜ ਕਰ ਦਿਓ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦਿੰਦੇ ਆ। ਬਾਟਮ ਉੱਪਰ ਵਰਕ ਕਰਵਾ ਸਕਦੇ ਹੈਗੇ ਹੋ ਤੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਲਗਾ ਕੇ ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਜਿਹੜੇ ਸੂਟ ਆ ਉਹ ਰੈਡੀ ਹੋ ਜਾਂਦੇ ਹੈਗੇ ਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕੀਤੇ ਹੋਏ ਪੀਸ ਆ ਜਿਹੜੇ ਉਹ ਵੀ ਜ਼ਰੂਰ ਦਿਖਾਵਾਂਗੇ। ਆਪਾਂ ਨੇ ਰੈਡੀ ਕੀਤਾ ਆ ਫਿਓਨਾ ਜਾਰਜਟ ਦੇ ਉੱਪਰ ਆਪਾਂ ਨੇ ਸੂਟ ਰੈਡੀ ਕੀਤਾ ਹੈ। ਆਪਾਂ ਤੁਹਾਨੂੰ ਕਲਰ ਚਾਰਟ ਦਿਖਾਇਆ ਤੇ ਇਸ ਦੇ ਉੱਪਰ ਵੀ ਤੁਸੀਂ ਸੇਮ ਵਰਕ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਉੱਪਰ, ਸੇਮ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਹੈਗੇ ਆ। ਇਹ ਵਾਲੇ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ ਆ, ਜਾਰਜਟ ਦਾ ਜਿਹੜਾ ਸਟੱਫ ਹੋਏਗਾ ਤੇ ਨਾਲ ਪਲੇਨ ਜਿਹੜੀ ਕਰੇਪ ਦੀ ਬਾਟਮ ਹੋਏਗੀ, ਜਿਸ ਦੇ ਉੱਪਰ ਥ੍ਰੈਡ ਵਰਕ ਕੀਤਾ ਗਿਆ ਤੇ ਸ਼ਰਟ ਦੇ ਵਿੱਚ ਜਿਹੜਾ ਹੈਗਾ ਉਹ ਆਰੀ ਵਰਕ ਰਹਿਣ ਵਾਲਾ ਹੈਗਾ ਤੇ ਪਿਓਰ ਚਨੌਨ ਦਾ ਦੁਪੱਟਾ ਹੋਏਗਾ ਜੋ ਕਿ ਡਿਜੀਟਲ ਪ੍ਰਿੰਟ ਦਾ ਹੈਗਾ। ਇਹ ਆਪਾਂ ਨੇ ਔਰਗੈਂਜ਼ਾ ਦੇ